ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸਾਰੇ ਭੈਣ ਭਰਾ ਕਿਵੇਂ ਹੋ? ਤੇ ਸਾਰੇ ਠੀਕ ਠਾਕ ਹੋਵੋਗੇ ਆਪੋ ਆਪਣੇ ਘਰੇ। ਅਸੀਂ ਵੀ ਵਧੀਆ, ਬਹੁਤ ਵਧੀਆ ਹੈਗੇ। ਹੋਰ ਆਪਾਂ ਕਰਦੇ ਹਾਂ ਜੀ ਸਾਫ ਝਾੜੂ ਪੋਚਾ। ਪਹਿਲਾਂ ਰੋਟੀ ਬਣਾ ਕੇ ਹਟੇ, ਹੁਣ ਮੈਂ ਚੱਲ ਝਾੜੂ ਪੋਚਾ ਕਰ ਲਈਏ, ਨਾਲੇ ਵੀਡੀਓ ਬਣਾ ਲਾਂ। ਕਈ ਦਿਨ ਹੋ ਗਏ ਬਣੀ ਨਹੀਂ ਸੀ, ਤਿੰਨ ਚਾਰ ਦਿਨ ਹੋ ਗਏ ਪਾਈ ਨਹੀਂ ਗੀ ਵੀਡੀਓ। ਉਹਦੇ ਕਾਰਨ ਕਿਉਂ ਝੋਨਾ ਝਾਰੀ ਜਾਂਦੇ ਸੀਗੇ, ਦਸ ਦਸ ਬੰਦੇ ਹੁੰਦੇ ਸੀ, ਫਿਰ ਰੋਟੀ ਹੋ ਜਾਂਦੀ, ਫਿਰ ਦੁਪਹਿਰ ਸੁਬਾਹ ਦੀ ਹੋ ਜਾਂਦੀ, ਫਿਰ ਦੁਪਹਿਰ ਦੀ ਹੋ ਜਾਂਦੀ, ਫਿਰ ਸ਼ਾਮ ਦੀ ਹੋ ਜਾਂਦੀ। ਤਿੰਨ ਤਿੰਨ ਵਾਰੀ ਰੋਟੀ ਬਣਦੀ, ਫਿਰ ਚਾਹ ਬਣੀ ਜਾਂਦੀ ਸਾਰਾ ਦਿਨ। ਜਦ ਕਦੇ ਚਾਹ ਬਣਾ ਲਈਏ, ਚਾਹ ਬਣਾ ਲਈਏ, ਹੋਈ ਜਾਂਦਾ। ਉਹਦੇ ਕਾਰਨ ਤਾਂ ਕਰਕੇ ਬਣਦੀ ਨਹੀਂ ਸੀਗੀ ਵੀਡੀਓ। ਇਕੱਲਾ ਬੰਦਾ ਕੰਮ ਤਾਂ ਆਪਦਾ ਕਰਦਾ ਕਰੀ ਜਾਂਦਾ, ਜਿਹਨੂੰ ਬੰਦੇ ਬਾਹਰਲੇ ਹੁੰਦੇ ਫਿਰ ਕੰਮ ਨਹੀਂ ਹੁੰਦਾ ਹੈਗਾ। ਫਿਰ ਉੱਧਰ ਜਾਣ ਦੇ ਚਾਹ ਫੜਾ ਤੇ ਰੋਟੀ ਫੜਾ ਤੀ, ਬਸ ਐਂ ਚੱਲੀ ਜਾਂਦਾ। ਇੱਕ ਮੈਨੂੰ ਬੁਖਾਰ ਜਿਹਾ ਚੜ੍ਹ ਗਿਆ ਸੀ, ਫਿਰ ਮੇਰੀ ਮੰਮੀ ਨੂੰ ਇਕੱਲੀ ਜਾਣੀ ਨੂੰ ਉਹਨੂੰ ਵੀ ਔਖਾ ਹੋ ਜਾਂਦਾ ਗਾ। ਹੁਣ ਉਹ ਹੈ ਨਹੀਂ ਸੀਗੀ, ਮੈਂ ਰੋਟੀ ਬਣਾ ਕੇ ਅਤੇ ਮੈਂ ਕਿਹਾ ਚੱਲ ਕੱਪੜੇ ਲਾਈਟ ਹੈ ਨਹੀਂ, ਕੱਪੜੇ ਫੇਰ ਧੋਵਾਂਗੇ, ਚੱਲ ਪਹਿਲਾਂ ਝਾੜੂ ਪੋਚਾ ਬਣਾ ਕੱਢ ਲਾਂ, ਫਿਰ ਮੈਂ ਕੰਮ ਕਰੂੰਗੀ ਦੂਜਾ। ਫਿਰ ਮੈਂ ਗੋਹੇ ਕੂੜੇ ਵਾਲੀ ਆ ਜੂ, ਹੁਣ ਗੋਹਾ ਕੂੜਾ ਚੁਕਾਉਣਾ ਹੋਊ, ਕਿਉਂ ਅੱਗੇ ਸਾਡੇ ਸੀਰੀ ਹੁੰਦਾ, ਸੀਰੀ ਚੁਕਾ ਆਉਂਦਾ ਸੀ, ਹੁਣ ਸਾਨੂੰ ਆਪ ਨੂੰ ਹੀ ਕਰਨਾ ਪੈਂਦਾ, ਕਿਉਂ ਬਠਿੰਡੇ ਵਗ ਗਿਆ, ਉਹਦੇ ਕਾਰਨ ਸਾਨੂੰ ਔਖਾ ਹੋ ਜਾਂਦਾ ਕੰਮ ਦਾ। ਫਿਰ ਪਸ਼ੂ ਵੀ ਸਾਂਭਣੇ ਅਤੇ ਕੰਮ ਕਰਨੀ, ਹਰਾ ਚਾਰਾ ਪਾਉਣਾ ਹੁੰਦਾ, ਕੋਈ ਘਰ ਦਾ ਕੰਮ ਦੂਜਾ ਕਰਨ ਰੋਟੀ ਟੁੱਕ ਦਾ ਹੋ ਜਾਂਦਾ। ਚਲ ਇੰਨਾ ਸ਼ੁਕਰ ਅੱਜ ਦੋ ਹੀ ਦਿਹਾੜੀ ਹੈਗੀ, ਅੱਜ ਘੱਟ ਆ ਕੰਮ, ਹੌਲੀ ਹੌਲੀ ਜੇ ਝੋਨੇ ਦਾ ਕੰਮ ਨਹੀਂ ਵਿਕਦਾ ਨਹੀਂ ਝੋਨਾ, ਉਨੇ ਦਿਨ ਤਾਂ ਹੀ ਰਹੂ ਕੰਮ। ਕਿਤੇ ਇੱਕ ਦਿਹਾੜੀ ਕਿਤੇ ਦੋ ਦਿਹਾੜੀ, ਜਦੋਂ ਵਿਕ ਗਿਆ ਫਿਰ ਹੌਲਾ ਗਿਆਰਾ ਜਿਹਾ ਹੋ ਜੂ। ਚੱਲ ਫਿਰ ਆਪਦਾ ਘਰ ਦਾ ਕੰਮ ਉਹ ਤਾਂ ਡੇਲੀ ਚੱਲੀ ਜਾਣਾ ਪਰਮਾਤਮਾ ਦੇ ਹੁਕਮ ਨਾਲ। ਸਾਰਾ ਦਿਨ ਚਲੋ ਚੱਲ ਹੀ ਹੋਈ ਜਾਂਦਾ ਰਹਿੰਦਾ, ਸੁਬਾਹ ਤੋਂ ਉੱਠਦੇ ਹਾਂ ਸ਼ਾਮ ਤੱਕ। ਇੱਕ ਐਂ ਬੱਚੇ ਇਸ ਤਰ੍ਹਾਂ ਸੁਬਾਹ ਸਕੂਲ ਜਾਂਦੇ ਆ, ਉਹਨਾਂ ਨੂੰ ਤਿਆਰ ਕਰਨਾ, ਭੇਜਣਾ, ਫਿਰ ਜਿੰਨਾ ਚਿਰ ਉਹ ਜਾਂਦੇ ਨਹੀਂ ਉਨਾ ਚਿਰ ਕੰਮ ਕੋਈ ਨਿਬੜਦਾ ਨਹੀਂ। ਬੱਚਿਆਂ ਨੂੰ ਭੇਜ ਕੇ ਫਿਰ ਹੀ ਝਾੜੂ ਪੋਚਾ ਕੱਢੀਦਾ। ਸੁਬਾਹ ਉੱਠ ਕੇ ਹੁਣ ਪਾਠ ਕਰਕੇ ਹੌਲੀ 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 ਸਾਰਾ ਕੰਮ ਨਿਬੜ ਜਾਂਦਾ। ਸੁਬਾਹ ਅੰਮ੍ਰਿਤ ਵੇਲੇ ਪਾਠ ਕਰਨ ਤੋਂ ਬਾਅਦ। ਹੋਰ ਤੁਸੀਂ ਦੱਸੋ ਭੈਣ ਭਰਾਵੋ ਸਾਰੇ ਕਿਵੇਂ ਹੋ? ਜਿਹੜੇ ਸਾਡੇ ਚੈਨਲ 'ਤੇ ਪਹਿਲੀ ਵਾਰ ਹੈ, ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ ਕਮੈਂਟ, ਸਾਡੇ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਆ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ, ਕਿਉਂ ਕੈਮਰੇ ਦੇ ਅੱਗੇ ਬੋਲਣਾ ਔਖਾ ਜਿਹਾ ਲੱਗਦਾ, ਹੌਲੀ ਹੌਲੀ ਪਤਾ ਲੱਗ ਜੂ ਐਂ ਇੱਥੋਂ ਐਂ ਬੋਲ। ਕਈ ਭੈਣ ਭਰਾ ਦੱਸਦੇ ਆ ਤੁਸੀਂ ਐਂ ਵੀਡੀਓ ਬਣਾਇਆ ਕਰੋ, ਐਂ ਬਣਾਇਆ ਕਰੋ। ਉਹਨਾਂ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਦੱਸਣ ਲਈ।
ਕਿਉਂ ਆਉਣ ਜਾਣ ਬੰਦੇ ਨੂੰ ਨਹੀਂ ਪਤਾ ਲੱਗਦਾ, ਹੌਲੀ ਹੌਲੀ ਪਤਾ ਲੱਗ ਜਾਂਦਾ ਵੀ ਐਂ ਵੀਡੀਓ ਬਣਾਉਣੀ ਹੈ, ਪਾਉਣੀ ਆ, ਅਪਲੋਡ ਕਰਨੀ ਆ, ਇੱਥੋਂ ਐਂ ਕਰਨਾ ਗਾ। ਨਹੀਂ ਨਹੀਂ ਪਤਾ ਲੱਗਦਾ ਦੱਸੇ ਤੋਂ ਬਿਨਾਂ ਕਿਸੇ ਨੂੰ ਵੀ ਵੀ ਕਿਵੇਂ ਪਾਉਣੀ ਆ, ਕਿਵੇਂ ਨਹੀਂ ਪਾਉਣੀ। ਕਿਉਂ ਮੈਂ ਅੱਜ ਪਹਿਲੀ ਵਾਰ ਵੀਡੀਓ ਬਣਾ ਕੇ ਪਾ ਰਹੀ ਹਾਂ। ਪਹਿਲਾਂ ਇੱਕ ਦਿਨ ਪਾਈ ਸੀਗੀ, ਆਵਾਜ਼ ਨਹੀਂ ਲਾਈ ਸੀਗੀ। ਉਹਦੇ ਮੈਨੂੰ ਕਈ ਭੈਣ ਭਰਾਵਾਂ ਕਮੈਂਟ ਆਏ ਪਏ ਨੇ, ਵੀਡੀਓ ਬਣਾਉਣੀ ਹੈ, ਆਵਾਜ਼ ਵੀ ਰਿਕਾਰਡ ਕਰਕੇ ਪਾਇਆ ਕਰੋ। ਉਹਨਾਂ ਭੈਣ ਭਰਾਵਾਂ ਲਈ ਬਹੁਤ ਧੰਨਵਾਦ ਦੱਸਣ ਲਈ। ਤਾਂ ਕਰਕੇ ਅੱਜ ਮੈਂ ਦੇਖਦੀ ਹਾਂ, ਮੈਂ ਚੱਲ ਪਾ ਕੇ ਵੀਡੀਓ ਦੇਖੀਏ ਕਿਵੇਂ ਬਣਦੀ ਆ। ਹੋਰ ਦੱਸੋ ਭੈਣ ਭਰਾਵੋ, ਤੁਸੀਂ ਸਾਰੇ ਕਿਵੇਂ ਹੋ? ਅਸੀਂ ਤਾਂ ਸਾਰਾ ਦਿਨ ਕੰਮ ਹੀ ਕੰਮ, ਕੰਮ ਹੀ ਕੰਮ ਹੋਈ ਜਾਂਦਾ ਸਾਰਾ ਦਿਨ। ਜਿੰਨੇ ਦਿਨ ਝੋਨਾ ਨਹੀਂ ਵਿਕਦਾ, ਉਨੇ ਦਿਨ ਤਾਂ ਜਮੀ ਟਾਈਮ ਨਹੀਂ ਲੱਗਦਾ ਕੋਈ ਕੰਮ ਦਾ ਵੀ। ਸ਼ਾਲ ਵੀ ਕੱਢਣ ਵਾਲਾ ਪਿਆ ਮੇਰਾ ਕੋਈ ਵਿਚਾਲੇ ਪਿਆ। ਸਾਰਾ ਦਿਨ ਕੰਮ ਕੰਮ ਹੋਈ, ਚਾਹ ਬਣਾ ਲਈ, ਰੋਟੀ ਬਣਾ ਲਈ, ਬਸ ਆਹੀ ਕੰਮ ਹੁੰਦਾ। ਕਿ ਦਿਨ ਨਿੱਕੇ ਜਿਹੇ ਹੋ ਗਏ ਹੁਣ ਇਹਦੇ ਕੰਮ ਨਿਬੜਦਾ ਨਹੀਂ ਹੈਗਾ ਗਾ। ਬਸ ਥੋੜ੍ਹਾ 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 ਕੰਮ ਮਿੰਟ ਹੀ ਦਿਨ ਛਿਪ ਜਾਂਦਾ। ਕਰਦਿਆਂ ਚਾਹਾਂ ਪਾਣੀ ਕਰਦਿਆਂ ਨੂੰ ਦਿਹਾੜੀਆਂ ਦੀਆਂ। ਚੱਲ ਐਂ ਮੇਰੀ ਮੰਮੀ ਅਜੇ ਪਿੰਡ ਵਗ ਗਈ ਦੋ, ਮੈਨੂੰ ਇਕੱਲੀ ਨੂੰ ਔਖਾ ਹੋ ਜਾਂਦਾ। ਕਿਤੇ ਮੇਰੀ ਮੰਮੀ ਮੇਰੇ ਨਾਲ ਕਰਾ ਦਿੰਦੀ ਹੈਗੀ, ਅਸੀਂ ਰਲ ਮਿਲ ਕੇ ਕਰੀ ਜਾਂਦੀਆਂ ਦੋਨੇ ਜਣੀਆਂ। ਹੁਣ ਚੱਲ ਉਹ ਅੱਜ ਆ ਜੂਗੀ, ਫਿਰ ਸਾਡਾ ਕੰਮ ਦਾ ਔਖਾ ਸੌਖਾ ਹੋ ਜਾਊ ਸਾਨੂੰ ਵਿੱਚ ਕਰਨਾ। ਕਿਉਂ ਇਕੱਲੇ ਬੰਦੇ ਤੋਂ ਕੰਮ ਨਹੀਂ ਹੁੰਦਾ ਹੈਗਾ। ਮੈਂ ਤਾਂ ਢੂਹੀ ਨਾਲ ਨਾਲ ਹੀ ਨਹੀਂ ਹੁੰਦਾ ਬਾਹਲਾ ਜ਼ੋਰ ਦਾ ਕੰਮ। ਅਸੀਂ ਅਸੀਂ ਮੇਰੀ ਮੈਂ ਅਤੇ ਮੇਰੀ ਮੰਮੀ ਟਾਈਮ ਪਾਸ ਕਰ ਲੈਂਦੇ ਹਾਂ ਰਲ ਮਿਲ ਕੇ, ਸਾਰਾ ਕੰਮ ਇਹ ਹੁੰਦਾ। ਚਲੋ ਭੈਣ, ਹੋਰ ਤੁਸੀਂ ਦੱਸੋ ਸਾਰੇ ਕਿਵੇਂ ਹੋ? ਅਸੀਂ ਹੁਣ ਚੁਕਾਉਂਗੇ ਗੋਹੇ ਕੂੜੇ ਵਾਲੀ ਨੂੰ ਗੋਹਾ, ਕਿਉਂ ਗੋਹਾ ਕੂੜੇ ਵਾਲੀ ਆ ਗਈ ਹੋਣੀ ਆ। ਹੁਣ ਚੁਕਾ ਕੇ ਫੇਰ ਫਰੀ ਹੋ ਜਾਂਗੇ, ਫਿਰ ਰੋਟੀ ਸ਼ੋਟੀ ਫੜਾਵਾਂਗੇ ਦਿਹਾੜੀਆਂ ਨੂੰ। ਮੈਂ ਸਵੇਰੇ ਬਣਾਈ ਸੀ ਵੀਡੀਓ ਸਾਢੇ ਕੁ ਨੌ ਵਜੇ ਮੈਂ ਰੋਟੀ ਬਣਾਈ ਸੀਗੀ। ਮੈਂ ਕਿਹਾ ਚੱਲ ਰੋਟੀ ਫੇਰ ਖਾਵਾਂਗੇ ਕਹਿੰਦੇ ਅਸੀਂ। ਮੈਂ ਚੱਲ ਵੀਡੀਓ ਬਣਾ ਲੈਂਦੇ ਹਾਂ, ਹੁਣ ਪੋਚੇ ਲਾ ਦਿੰਦੇ ਹਾਂ। ਰੋਟੀ ਪਾਣੀ ਫੜਾ ਕੇ ਇਹ ਹੁਣ ਫਿਰ ਚਾਹ ਦਾ ਟਾਈਮ ਹੋ ਜਾਂਦਾ ਸਾਡੇ ਦਾ। ਸ਼ਾਮ ਨੂੰ ਫਿਰ ਚਾਹ ਪਾਣੀ ਰਹਿ ਜਾਂਦਾ। ਮੁੱਕਦਾ ਨਹੀਂ ਸਾਰਾ ਦਿਨ ਕੰਮ। ਇੱਦਾਂ ਹੀ ਪਿਆ ਵੀਡੀਓ ਸਾਰੇ ਕੰਮ ਦੇ ਵਿੱਚ ਜਿਹੜੇ ਪੋਚੇ ਲਾਏ ਤਾਂ ਬਾਹਲੀ ਵੱਡੀ ਬਣ ਜਾਣੀ ਆ, ਇਹ ਤਾਂ ਛੋਟੀ ਜਿਹੀ ਵੀਡੀਓ ਆ, ਇੰਨੀ ਜ਼ਿਆਦਾ ਨਹੀਂ ਹੁੰਦਾ।
ਜ਼ਰੂਰ ਦੱਸਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਅਸੀਂ ਡੇਲੀ ਵੀਡੀਓ ਪਾਇਆ ਕਰਾਂਗੇ, ਡੇਲੀ ਪਾਇਆ ਕਰਾਂਗੇ। ਕੋਸ਼ਿਸ਼ ਕਰਾਂਗੇ ਕਿ ਜਿੰਨੇ ਦਿਨ ਝੋਨਾ ਵਿਕਦਾ ਨਹੀਂ ਓਨੇ ਦਿਨ ਹੌਲੀ ਲੇਟ ਵੀ ਹੋ ਸਕਦੇ ਹੈਗੇ ਇੱਕ ਦੋ ਦਿਨ, ਤਾਂ ਰੂਟੀਨ ਜ਼ਰੂਰ ਬਣਾਵਾਂਗੇ ਆਪਾਂ ਵੀ ਡੇਲੀ ਪਾਉਂਗੇ, ਵੀਡੀਓ ਪਾਈਏ। ਵੀ ਅਸੀਂ ਦੇਸੀ ਜਿਹੇ ਬੰਦੇ ਹੈਗੇ, ਦੇਸੀ ਜਿਹਾ ਹੀ ਕੰਮ ਆ ਸਾਡਾ। ਵਾਲੀ ਹਵਾ ਐਵੇਂ ਕਰੀਏ, ਅਸੀਂ ਹਵਾ ਜਿਹੇ ਵਾਲੇ ਨਹੀਂ ਹੈਗੇ। ਦੱਸੀਏ ਤੁਹਾਨੂੰ ਤਾਂਹੀਓ। ਹੋਰ ਜੇ ਵੀਡੀਓ ਵਧੀਆ ਲੱਗੀ, ਜ਼ਰੂਰ ਕਮੈਂਟ ਕਰਕੇ ਦੱਸਿਓ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਚਲੋ ਭੈਣ ਭਰਾਵੋ, ਜ਼ਰੂਰ ਦੱਸਿਓ ਜੀ ਵੀਡੀਓ ਕੈਸੀ ਲੱਗੀ, ਸਾਡੇ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।